ਲਓ ਜੀ ਸੰਗਤ, ਚਮਕੌਰ ਸਾਹਿਬ ਪਹੁੰਚੇ ਆ ਕੱਚੀ ਗੜੀ। ਸੋ ਇੱਥੇ ਜਿਹੜਾ ਇਹ ਕਿਲਾ ਬਣਿਆ ਹੋਇਆ ਨਾ, ਹੁਣ ਤਾਂ ਆਪਾਂ ਰੋਡ ਤੇ ਆ, ਬਾਹਰੋਂ ਬਾਹਰੋਂ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਕਿਲਾ ਜਿਹੜਾ ਹੈ ਨਾ, ਕੋਸ਼ਿਸ਼ ਕਰਾਂਗੇ ਅੰਦਰ ਜਾ ਕੇ ਜੇ ਇਜਾਜ਼ਤ ਹੋਈ ਤਾਂ ਤੁਹਾਨੂੰ ਇਹ ਵੀ ਜ਼ਰੂਰ ਦਿਖਾਵਾਂਗੇ। ਜਦੋਂ ਆਪਾਂ ਰੋਪੜ ਵਾਲੀ ਨਹਿਰ ਦੇ ਨਾਲ ਨਾਲ ਦੀ ਚੱਲਦੇ ਆ ਤੇ ਰਾੜਾ ਸਾਹਿਬ ਅ, ਰੋਪੜ ਹੈ ਨਾ, ਤੇ ਉਹ ਨਹਿਰ ਦੇ ਉੱਪਰ ਹੈ ਇਹ ਬਣਿਆ ਹੋਇਆ ਹੈ ਨਾ। ਅੰਦਰ ਦੇਖੋ, ਬਹੁਤ ਸੋਹਣਾ ਇਤਿਹਾਸ, ਮੂਰਤੀਆਂ ਬਹੁਤ ਸੋਹਣੀਆਂ ਬਣੇ ਹੋਏ ਨੇ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਵੀ ਇੱਥੇ ਟਿਕਟ ਹੈ ਜਾਂ ਕੀ ਗੱਲਬਾਤ ਹੈ ਹਨਾ, ਤਾਂ ਆਪਾਂ ਗੱਲਬਾਤ ਕਰਕੇ ਤਾਂ ਤੁਹਾਨੂੰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹੋ ਹਨਾ। ਧੰਨਵਾਦ। ਲਓ ਜੀ, ਅਹ ਜਿਹੜਾ ਆਪਾਂ ਤੁਹਾਨੂੰ ਕਿਲੇ ਦੀ ਗੱਲ ਕਰਦੇ ਸੀ ਨਾ, ਉਸ ਦਾ ਇਹ ਗੇਟ ਹੈਗਾ। ਇੱਥੇ ਆਪਾਂ ਲਵਾਂਗੇ ਪਾਸ। ਉਹ ਅਹ, ਖਿੜਕੀ ਆ, ਉੱਥੋਂ ਪਾਸ ਮਿਲਦੇ ਆ। ਸੋ ਜੇ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਨਾ, ਆਧਾਰ ਕਾਰਡ ਹੋਣੇ ਜ਼ਰੂਰੀ ਨੇ ਹਨਾ, ਆਧਾਰ ਕਾਰਡ ਹੋਣੇ ਜ਼ਰੂਰੀ ਨੇ। ਪਾਸ ਬਿਲਕੁਲ ਫ੍ਰੀ ਹੈ ਇੱਥੋਂ ਦਾ, ਪਾਸ ਬਣਦਾ, ਫਿਰ ਤੁਸੀਂ ਅੰਦਰ ਜਾ ਕੇ ਘੁੰਮ ਫਿਰ ਸਕਦੇ ਹੋ। ਇੱਕ ਤੁਹਾਨੂੰ ਹੋਰ ਗੱਲ ਦੱਸਦੇ ਬਈ, ਅੰਦਰ ਚੱਲਦਾ ਮਿਊਜ਼ਿਕ, ਇਸ ਕਰਕੇ ਵੀ ਸਾਨੂੰ ਆਵਾਜ਼ ਹੋ ਸਕਦਾ ਕੱਟਣੀ ਪਵੇ ਹਨਾ। ਆਪਾਂ ਹੁਣ ਪਾਸ ਲੈਂਦੇ ਆ। ਲਓ ਜੀ, ਫੜਿਓ ਗੱਗੂ। ਠੀਕ ਹੈ। ਤੋਂ ਮੈਡਮ ਨੇ ਦੱਸਿਆ ਵੀ ਜੇ ਆਪਾਂ ਇੱਥੇ ਆਉਂਦੇ ਨਾ ਆਧਾਰ ਕਾਰਡ ਲੈ ਕੇ, ਤਾਂ ਇੱਕ ਆਧਾਰ ਕਾਰਡ ਤੇ ਪੰਜ ਜਣਿਆਂ ਦੀ ਐਂਟਰੀ ਹੋ ਸਕਦੀ ਆ। ਸੋ ਮੈਂ ਤਾਂ ਚਾਹੂੰਗਾ ਵੀ ਸਾਰਿਆਂ ਕੋਲੇ ਆਧਾਰ ਕਾਰਡ ਜੇਬ 'ਚ ਹੋਣੇ ਜ਼ਰੂਰੀ ਨੇ, ਪਰ ਇੱਕ ਜਣੇ ਦੇ ਆਧਾਰ ਕਾਰਡ ਤੇ ਪੰਜ ਜਣਿਆਂ ਦੀ ਐਂਟਰੀ ਹੋ ਸਕਦੀ ਆ ਜੇ ਤੁਸੀਂ ਇਸ ਕਿਲੇ ਦੇ ਵਿੱਚ ਘੁੰਮਣ ਆਉਂਦੇ ਹੋ। ਸੋ ਅ, ਇਹ ਜਿਹੜੀ ਐਂਟ- ਆਪਣਾ ਇਹਦੀ ਟਿਕਟ ਹੈ, ਕੋਈ ਟਿਕਟ ਨਹੀਂ ਹੈਗੀ, ਪਾਸ ਹੈ ਜਿਹੜਾ ਬਿਲਕੁਲ ਫ੍ਰੀ ਬਣਦਾ ਜੀ, ਹਨਾ ਬਾਈ? ਚੁਰਾਨਵੇਂ ਇੱਕ ਸੌ ਪਝੱਤਰ ਜੀ। ਆਪਾਂ ਹੁਣ ਅ, ਮੈਂ ਇੱਧਰ ਦਿਓ ਪਹਿਲਾਂ ਪਾਸ। ਸੋ ਮੈਮ ਪਾਸ ਆਪਾਂ ਨੂੰ ਬਣਾ ਕੇ ਦੇ ਰਿਹਾ ਜੀ। ਸੋ ਅ, ਨਾਲ ਮੋਬਾਈਲ ਨੰਬਰ ਵੀ ਜ਼ਰੂਰੀ ਹੁੰਦਾ ਹੈ। ਸੋ ਆਪਾਂ ਉਸ ਤੋਂ ਬਾਅਦ ਵਿੱਚ ਤੁਹਾਨੂੰ ਅਗਲੀ ਗੱਲਬਾਤ ਦੱਸਦੇ ਜੀ। ਜੀ ਦੋਸਤੋ, ਆਪਾਂ ਪਾਸ ਲੈ ਲਿਆ। ਪਾਸ ਆਪਾਂ ਨੂੰ ਨਾ ਹੱਥ ਦੇ ਵਿੱਚ ਕੋਈ ਟਿਕਟ ਵਗੈਰਾ ਨਹੀਂ, ਇਹ ਜਿਹੜੀ ਆਪਣੀ ਮੋਬਾਈਲ ਆ, ਮੋਬਾਈਲ ਵੀ ਇੱਕ ਤਰ੍ਹਾਂ ਦੀ ਹੋਣਾ ਤੁਹਾਡੇ ਕੋਲੇ ਜ਼ਰੂਰੀ ਹੈ, ਕੈਮਰੇ ਵਾਲਾ ਮੋਬਾਈਲ। ਉਸ ਮੋਬਾਈਲ ਦੇ ਵਿੱਚ ਤੁਹਾਨੂੰ ਫੋਟੋ ਖਿੱਚ ਕੇ ਦਿੱਤੀ ਜਾਊਗੀ, ਉਹ ਫੋਟੋ ਦਿਖਾ ਕੇ ਆਪਾਂ ਉਸ ਗੇ- ਗੇਟ ਤੋਂ ਅੰਦਰ ਐਂਟਰੀ ਹੋਵਾਂਗੇ ਜੀ। ਸੋ ਆਜੋ, ਇੱਕ ਵਾਰੀ ਹੁਣ ਸਾਨੂੰ ਬੰਦ ਕਰਨਾ ਪਊਗਾ ਕਿਉਂਕਿ ਅਸੀਂ ਲੈ ਵੀ ਦੋਸਤੋ, ਜਿਹੜੀਆਂ ਹੁਣ ਆਹ ਤੁਸੀਂ ਤਸਵੀਰਾਂ ਦੇਖਦੇ ਨਾ ਚਮਕੌਰ ਦੀ ਕੱਚੀ ਗੜੀ ਦੇ ਵਿੱਚ, ਇਹ ਤਸਵੀਰਾਂ ਨੇ ਉਹ ਸ਼ਹੀਦ ਸਿੰਘਾਂ ਦੀਆਂ, ਸਟੈਚੂ ਬਣਾਏ ਹੋਏ ਨੇ, ਤਸਵੀਰਾਂ ਬਣਾਈਆਂ ਹੋਈਆਂ ਨੇਗੀਆਂ ਅ, ਜਿਹੜੇ ਜੰਗਾਂ ਦੇ ਵਿੱਚ ਸ਼ਹੀਦ ਹੋਏ ਨੇ ਹਨਾ। ਸੋ ਉਹਨਾਂ ਦੀਆਂ ਇਹ ਤਸਵੀਰਾਂ ਨੇ। ਇਹ ਕਿਲ੍ਹਾ ਕਾਫੀ ਟਾਈਮ ਤੋਂ ਇਹ ਦੇਖਣ ਦੀ ਇੱਛਾ ਸੀ, ਅੱਜ ਸਬੱਬ ਬਣਿਆ, ਚਲੋ ਇਹ ਕਿਲ੍ਹਾ ਦੇਖਿਆ, ਤੁਹਾਨੂੰ ਨਾਲ ਦੀ ਨਾਲ ਸਾਰਾ ਦਿਖਾਉਂਦੇ ਆ। ਇੱਥੇ ਜੇ ਪਾਰਕ ਦੀ ਗੱਲ ਕਰੀਏ ਹਨਾ, ਪਾਰਕ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਆਹ ਚੀਜ਼ਾਂ ਤੁਸੀਂ ਦੇਖ ਸਕਦੇ ਹੋਗੇ, ਕਿਆ ਬਾਤ ਹੀ ਆ, ਬਹੁਤ ਸੋਹਣੀਆਂ ਚੀਜ਼ਾਂ ਇੱਥੇ ਬਣੀਆਂ ਨੇ ਪਾਰਕ। ਜੇ ਆਪਾਂ ਗੱਲ ਕਰੀਏ ਇਧਰੋਂ ਬਾਈ, ਇਹ ਵੀ ਅ, ਜਿਹੜੇ ਬੂਟੇ ਨੇ ਜਾਂ ਘਾਹ ਗਾ ਹਨਾ, ਉਹਦੀ ਵੀ ਨਾਲ ਸੇਵਾ ਕਰ ਰਿਹਾ ਹੈਗਾ। ਬਹੁਤ ਸੋਹਣਾ ਕਿਲ੍ਹਾ ਬਣਿਆ ਹੋਇਆ ਹੈਗਾ। ਸੋ ਅੰਦਰ ਜੇ ਇਜਾਜ਼ਤ ਹੋਈ ਤਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ, ਪਰ ਕੇਰਾਂ ਤੁਹਾਨੂੰ ਅ, ਜਿਹੜਾ ਬਾਹਰੋਂ ਆ ਹਨਾ, ਬਾਹਰੋਂ ਸਾਰੀ ਚੀਜ਼ ਦਿਖਾਉਂਦੇ ਆ ਹੁਣ।
ਹਾਂਜੀ ਦੋਸਤੋ, ਜਿਹੜੀਆਂ ਤੁਸੀਂ ਇਹ ਤਸਵੀਰਾਂ ਦੇਖਦੇ ਹੋ ਨਾ, ਇਹ ਇੱਥੋਂ ਪੁੱਛਣ ਤੇ ਪਤਾ ਚੱਲਿਆ ਵੀ ਜਿਹੜੋਂ ਚਮਕੌਰ ਸਾਹਿਬ ਦੀ ਕੱਚੀ ਗੜੀ ਦੇ ਵਿੱਚ ਗੁਰੂ ਮਹਾਰਾਜ ਜੀ ਦੀ ਜੰਗ ਲੱਗੀ ਹੈ, ਉਸ ਜੰਗ ਵਿੱਚ ਜਿੰਨੇ ਵੀ ਸ਼ਹੀਦ ਹੋਏ ਨੇ ਆਪਣੇ ਬਹਾਦਰ ਸਿੱਖ ਨੌਜਵਾਨ, ਪੰਜ ਪੰਜ ਦਾ ਜਥਾ ਬਣਾ ਕੇ ਜਦੋਂ ਭੇਜਿਆ ਗਿਆ ਸੀ, ਇਹ ਉਸ ਟਾਈਮ ਦੀਆਂ ਤਸਵੀਰਾਂ ਸੀਗੀਆਂ ਜਿਹੜੀਆਂ ਉਹ ਇੱਥੇ ਬੋਲਦੀਆਂ ਤਸਵੀਰਾਂ ਕਿਲ੍ਹੇ ਦੇ ਵਿੱਚ ਜੋ ਨਵਾਂ ਹੁਣ ਇਹ ਅਜੂਬਾ ਬਣਿਆ, ਉਹ ਸਾਰੀਆਂ ਇਹ ਤਸਵੀਰਾਂ ਨੇ। ਕੱਲੇ ਕੱਲੇ ਸਿੰਘ ਦੀ ਤਸਵੀਰ ਇੱਥੇ ਜਿਹੜੀ ਹੈਗੀ ਹੈਗੀ ਉਹ ਲੱਗੀ ਹੋਈ ਹੈਗੀ। ਸੋ ਜਿਹੜਾ ਮੈਂ ਤੁਹਾਨੂੰ ਹੁਣ ਇਹ ਦਿਖਾ ਰਿਹਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਕ ਵਾਰੀ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਆਇਓ ਇਸ ਕਿਲ੍ਹੇ ਦੇ ਵਿੱਚ, ਇਸ ਅਜੂਬੇ ਦੇ ਵਿੱਚ ਜ਼ਰੂਰ ਦਿਖਾਇਓ ਆਪਣੇ ਬੱਚਿਆਂ ਨੂੰ। ਸੋ ਜਿਹੜਾ ਆਪਣਾ ਇਤਿਹਾਸ ਹੈ, ਜਿੰਨਾ ਵੀ ਹੈਗਾ ਸਿੱਖੀ ਦਾ ਇਤਿਹਾਸ, ਉਹ ਸਾਰਾ ਇਹ ਬੋਲਦੀਆਂ ਤਸਵੀਰਾਂ ਦੱਸਦੀਆਂ ਨੇ। ਜੋ ਅੰਦਰ ਪਿਕਚਰ ਦਿਖਾਈ ਜਾਂਦੀ ਆ, ਉਹਦੇ ਵਿੱਚ ਸਾਰਾ ਕੁਛ ਜੋ ਵੀ ਬੀਤਿਆ ਉਹ ਦਿਖਾਇਆ ਜਾਂਦਾ ਹੈ। ਸੋ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੁਹਾਡਾ ਫਰਜ਼ ਬਣਦਾ, ਆਪਣਾ ਫਰਜ਼ ਸਮਝ ਕੇ ਵੀਡੀਓ ਲਾਇਕ ਸ਼ੇਅਰ ਜ਼ਰੂਰ ਕਰ ਦਿਓ।
ਲਓ ਜੀ ਦੇਖੋ ਕਿਲਾ ਜੋ ਚਮਕੌਰ ਸਾਹਿਬ ਦੇ ਵਿੱਚ ਹੈ, ਬਹੁਤ ਸੋਹਣਾ ਬਣਾਇਆ ਹੋਇਆ। ਆਪਾਂ ਪਹਿਲੀ ਵਾਰ ਇਹਦੇ ਵਿੱਚ ਐਂਟਰੀ ਕਰ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਹਨਾ। ਸੋ ਆਪਾਂ ਪਾਸ ਜਿਹੜਾ ਮੋਬਾਈਲ ਦੇ ਵਿੱਚ ਫੋਟੋ ਖਿੱਚ ਕੇ ਦਿੱਤੀ ਸੀ ਅੰਦਰੋਂ, ਉਹ ਦਿਖਾਈ ਹੈ। ਉਹ ਦਿਖਾ ਕੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਐਂਟਰੀ ਹੋਏ ਹਾਂ। ਬਹੁਤ ਸੋਹਣਾ ਪਾਰਕ ਬਣਿਆ ਹੋਇਆ ਹੈਗਾ। ਸੋ ਜੋ ਜੋ ਵੀ ਇੱਥੇ ਚੀਜ਼ਾਂ ਬਣੀਆਂ ਨੇ, ਪਾਰਕ ਹੈ, ਮੂਰਤੀਆਂ ਨੇ ਜਾਂ ਹੋਰ ਵੀ ਜੋ ਅੰਦਰ ਮੇਰੇ ਖਿਆਲ ਦੇ ਵਿੱਚ ਅਲਾਊਡ ਨਹੀਂ ਹੈਗਾ ਕੈਮਰਾ। ਸੋ ਜੇ ਹੋਇਆ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ, ਨਹੀਂ ਤਾਂ ਫਿਰ ਤੁਹਾਨੂੰ ਇੱਕ ਵਾਰੀ ਬਾਹਰ ਦੀ ਝਲਕ ਜ਼ਰੂਰ ਦਿਖਾ ਦਾਂਗੇ ਜੀ। ਚਮਕੌਰ ਸਾਹਿਬ ਜਿਹੜਾ ਨਹਿਰ ਦੇ ਨਾਲ ਨਾਲ ਰੋਡ ਜਾਂਦੀ ਹੈ, ਉਸ ਰੋਡ ਦੇ ਉੱਪਰ ਹੈ ਬਿਲਕੁਲ, ਹੈ ਨਾ ਜੀ। ਸੋ ਦੇਖ ਸਕਦੇ ਹੋ ਬਹੁਤ ਹੀ ਸੋਹਣੀਆਂ ਸੋਹਣੀਆਂ ਤਸਵੀਰਾਂ। ਇੱਧਰ ਖੰਡਾ ਸਾਹਿਬ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ, ਜਿਹੜਾ ਇਸੇ ਪਾਰਕ ਦੇ ਵਿੱਚ ਬਣਿਆ ਹੋਇਆ ਹੈ ਨਾ। ਸੋ ਇੱਧਰਲੀਆਂ ਜਿਹੜੀਆਂ ਇਹ ਤਸਵੀਰਾਂ ਨੇ, ਇਹ ਵੀ ਤੁਹਾਨੂੰ ਸਾਰੀਆਂ ਦਿਖਾਵਾਂਗੇ। ਇੱਕ ਵਾਰੀ ਤੁਹਾਨੂੰ ਇਸ ਬੋਰਡ ਤੇ ਵੀ ਨਜ਼ਰ ਮਰਵਾ ਦਿੰਦੇ ਹਾਂ ਨਾ, ਜੋ ਇਹਦੇ ਉੱਤੇ ਲਿਖਿਆ। ਹਲੇ ਮੈਂ ਵੀ ਪੜ੍ਹਿਆ ਤਾਂ ਹੈ ਨਹੀਂ, ਪੜ੍ਹੂੰਗਾ। ਸੋ ਤੁਸੀਂ ਵੀ ਇਸ ਨੂੰ ਬੋਰਡ ਦੇ ਉੱਤੇ ਜਿਹੜਾ ਲਿਖਿਆ ਹੋਇਆ ਪੜ੍ਹ ਸਕਦੇ ਹੋ। ਸੋ ਸਾਰੇ ਦੀ ਤੁਹਾਨੂੰ ਕਰਾਉਣੇ ਜੀ ਦਰਸ਼ਨ ਅੱਜ, ਹਨਾ। ਮੈਂ ਵੀ ਲੰਘੇ ਕਈ ਵਾਰੀ ਆ ਬਾਹਰ ਦੀ ਦੇਖ ਕੇ, ਪਰ ਬਹੁਤ ਵਾਰੀ ਮਨ ਹੋਇਆ ਸੀ ਵੀ ਦੇਖੀਏ, ਹਨਾ। ਅੱਜ ਸਬੱਬ ਬਣਿਆ ਇਸ ਕਿਲੇ ਨੂੰ ਦੇਖਣ ਦਾ। ਸੋ ਇੱਕ ਆਪਾਂ ਆਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਹੈਗਾ ਗਾ ਬਣਿਆ ਹੋਇਆ, ਕੀ ਨਾਮ ਹੈ ਗੱਗੀ ਉਹਦਾ? ਅ ਉਬੂਜਾ, ਉਹ ਨਹੀਂ, ਅਜੂਬਾ। ਹੂੰ ਅਜੂਬਾ ਦੇਖਦੇ ਹੁੰਦੇ ਆ, ਤਾਂ ਆਪਾਂ ਅੱਜ ਇੱਥੇ ਵੀ ਤੁਹਾਨੂੰ ਕਰਵਾ ਰਹੇ ਹਾਂ ਜੀ ਦਰਸ਼ਨ, ਹਨਾ। ਤੇ ਦੇਖੋ ਬਹੁਤ ਸੋਹਣੇ ਪਾਰਕਿੰਗ ਤੇ ਤਸਵੀਰਾਂ ਤੁਹਾਨੂੰ ਕਰਵਾਉਣੇ ਜੀ ਕੱਲੀ ਕੱਲੀ।
ਕਿਲ੍ਹਾ ਘੁੰਮਦੇ ਸੀਗੇ ਤਾਂ ਬਾਈ ਵੀ ਇੱਥੇ ਦੇਖ ਰਹੇ ਨੇ ਕਿਲ੍ਹਾ। ਬਾਈ ਕਿਹੜਾ ਪਿੰਡ ਆ?
ਪਿੰਡ ਮੌੜਾ ਜੀ।
ਮੌੜ ਨਾਭਾ। ਮੌੜ ਨਾਭੇ ਤੋਂ ਨੇ ਬਾਈ, ਕਿਲ੍ਹਾ ਦੇਖਣ ਵਾਸਤੇ ਆਏ ਸੀ?
ਹਾਂਜੀ, ਬਰਨਾਲਾ ਜ਼ਿਲ੍ਹਾ ਸਾਡਾ।
ਬਰਨਾਲਾ ਜ਼ਿਲ੍ਹਾ ਆਪਣਾ ਬਾਈ।
ਹਾਂਜੀ,
ਕਿਵੇਂ ਲੱਗਿਆ ਫਿਰ?
ਬਹੁਤ ਸੋਹਣਾ ਲੱਗਿਆ ਜੀ।
ਪਹਿਲਾਂ ਕਿੱਥੋਂ ਆਏ ਹੋ?
ਪਹਿਲਾਂ ਅਨੰਦਪੁਰ ਸਾਹਿਬ ਆਏ ਜੀ।
ਆਨੰਦਪੁਰ ਸਾਹਿਬ ਕੀਰਤਨ ਨਗਰ ਕੀਰਤਨ ਦੇ ਨਾਲ ਸੀ?
ਹਾਂਜੀ, ਨਗਰ ਕੀਰਤਨ ਆ ਗਏ ਬਾਬੇ ਜੀਵਨ ਸਿੰਘ।
ਨਗਰ ਕੀਰਤਨ ਦੇ ਨਾਲ ਹੀ ਮੈਂ ਸੀਗਾ ਤੇ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸੀ। ਸੋ ਕਿਲ੍ਹੇ ਦੇ ਵਿੱਚ ਹੁਣ ਦੁਬਾਰੇ ਫੇਰ ਬਾਈ ਮਿਲੇ ਨੇ, ਸੋ ਮੈਂ ਕਿਹਾ ਵੀ ਬਾਈਆਂ ਦੀ ਵੀ ਇੱਕ ਵਾਰੀ ਝਲਕ ਤੁਹਾਨੂੰ ਦਿਖਾ ਦਈਏ। ਸੋ ਧੰਨਵਾਦ ਹੈ ਜੀ ਤੁਹਾਡਾ, ਤੇ ਹਾਂ ਰਲੋ ਸੰਗਤ ਦੇ ਨਾਲ।
ਓਕੇ ਜੀ।
ਸੋ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸੋ ਦੇਖਿਆ ਜਾਵੇ ਹਨਾ, ਇੱਧਰ ਸਿੰਘਾਂ ਦੇ ਜਿਹੜੇ ਘੋੜੇ ਸੀਗੇ, ਤੁਸੀਂ ਇੱਕ ਨਾ ਘੋੜਿਆਂ ਨੂੰ ਬਈ ਐਂ ਦੇਖੋ ਹਨਾ ਯਾਰ, ਕਿੰਨੇ ਘੈਂਟ ਬਣਾਏ ਹੋਏ ਨੇ। ਐਡੇ ਐਡੇ ਘੋੜੇ ਉਦੋਂ ਮੇਰੇ ਖਿਆਲ 'ਚ ਹੋਣਗੇ, ਐ ਨਹੀਂ ਦੇਖ ਸਿੰਘਾਂ ਦੇ ਮਤਲਬ ਤਸਵੀਰ ਬਣਾਉਣ ਵਾਲੇ ਨੇ ਨਾ ਮੂੰਹੋਂ ਬੋਲਣ ਲਾਤੀਆਂ ਤਸਵੀਰਾਂ। ਜੇ ਗੱਲ ਕਰੀਏ ਹੈ ਨਾ ਸਿੰਘਾਂ ਦੇ ਜਜ਼ਬੇ ਦੀ, ਜਿਵੇਂ ਹੱਥਾਂ ਦੇ ਵਿੱਚ ਤਲਵਾਰਾਂ ਫੜੀਆਂ ਨੇਗੀਆਂ ਤੇ ਹੱਥਾਂ 'ਚ ਤਲਵਾਰਾਂ ਫੜੀਆਂ ਨੇ। ਉਧਰ ਮੈਨੂੰ ਨਾਮ ਨਹੀਂ ਪਤਾ ਉਹ ਕੀ ਹੁੰਦਾ ਹੈ ਨਾ, ਸੋਟੀ ਤੇ ਤੀਰ ਜਿਹਾ ਲੱਗਿਆ ਹੋਇਆ। ਸੋ ਉਹ ਢਾਲ ਵਗੈਰਾ ਕਿੰਨੀਆਂ ਘੈਂਟ ਘੈਂਟ ਚੀਜ਼ਾਂ ਬਣਾਈਆਂ ਨੇ। ਇੱਥੋਂ ਨਾ ਬਸ ਇੱਕ ਜਨੂਨ ਜਿਹਾ ਪੈਦਾ ਹੁੰਦਾ ਵੀ ਘੋੜਿਆਂ ਦਾ ਵੀ ਬਣਾਉਣ ਵਾਲੇ ਨੇ ਯਾਰ ਕਮਾਲ ਹੀ ਕਰੀ ਪਈ ਹੈ। ਵੀ ਦੇਖ ਸਕਦੇ ਹੋ ਤੁਸੀਂ ਕਿੰਨੇ ਜਜ਼ਬੇ ਨਾਲ ਬਣਾਇਆ। ਮਿੱਤਰੋ ਮੂੰਹੋਂ ਬੋਲਣ ਲਾਤੀਆਂ ਤਸਵੀਰਾਂ, ਹੂੰ ਘੋੜੇ ਵੀ ਨਾ ਐ ਪੂਰੇ ਜਜ਼ਬੇ ਦੇ ਵਿੱਚ ਹਨਾ, ਵੀ ਜਿਵੇਂ ਹੁਣੀ ਭੱਜੇ ਭੱਜੇ ਭੱਜੇ, ਪੂਰੇ ਜਿਵੇਂ ਜੰਗ ਦੀ ਤਿਆਰੀ 'ਚ ਹੁੰਦੇ ਨੇਗੇ। ਸੋ ਦੇਖ ਸਕਦੇ ਹੋ ਤੁਸੀਂ ਜਿਹੜੇ ਸਿੰਘ ਸਾਹਿਬ ਨੇ ਨਾ ਘੋੜਿਆਂ ਦੇ ਉੱਤੇ ਸਜੇ, ਜਿਹੜੇ ਮੇਰੇ ਵੀਰ ਨੇ ਵੀ ਇਹ ਤਸਵੀਰਾਂ ਬਣਾਈਆਂ ਨੇ, ਇਹ ਸਟੈਚੂ ਬਣਾਏ ਨੇ, ਮੈਂ ਵਾਰੇ ਵਾਰੇ ਜਾਵਾਂ ਯਾਰ ਹਨਾ। ਸੋ ਦੇਖ ਸਕਦੇ ਹੋ ਤੁਸੀਂ ਹੱਥ ਦੇ ਵਿੱਚ ਤਲਵਾਰਾਂ, ਐ ਮੂੰਹ ਟੱਡੇ। ਮੂੰਹ ਟੱਡੇ ਦਾ ਮਤਲਬ ਕੀ ਆ ਵੀ ਜੋਸ਼ ਦੇ ਵਿੱਚ ਪੂਰੇ, ਜਕਾਰੇ ਦੇ ਵਿੱਚ ਪੂਰੇ ਹਨਾ। ਤੇ ਐਵੇਂ ਨਹੀਂ ਬਸ ਵੀ ਇੱਥੇ ਇਹ ਪੰਜ ਸਟੈਚੂ ਨੇ ਜਿਹੜੇ ਘੋੜਿਆਂ ਦੇ ਬਣਾਏ ਪਏ ਨੇ ਹਨਾ। ਕੋਈ ਗੱਲਬਾਤ ਆ ਯਾਰ ਹਨਾ। ਦੇਖ ਕੱਲੇ ਕੱਲੇ ਸਿੰਘ ਦਾ ਚਿਹਰਾ ਜੇ ਦਿਖਾਇਆ ਜਾਵੇ ਨਾ, ਮਤਲਬ ਐ ਲੱਗਦਾ ਵੀ ਹੁਣੀ ਜੰਗ ਦੇ ਵਿੱਚ ਚੱਲੇ ਨੇ। ਆਪਾਂ ਚਮਕੌਰ ਸਾਹਿਬ ਖੜੇ ਆ ਹਨਾ, ਚਮਕੌਰ ਦੀ ਕੱਚੀ ਗੜੀ ਕਹਿ ਸਕਦੇ ਆ। ਲੈ ਵੀ ਦੋਸਤੋ, ਚਮਕੌਰ ਸਾਹਿਬ ਦੇ ਵਿੱਚ ਨਾ ਜਿਹੜੇ ਆਹ ਥੰਮਲੇ ਜੇ ਤੁਸੀਂ ਦੇਖਦੇ ਹੋ, ਪਹਿਲਾਂ ਤਾਂ ਮੈਨੂੰ ਐਂ ਸੀ ਦੂਰੋਂ ਤਾਂ ਇਹ ਲੱਗਿਆ ਵੀ ਕੋਈ ਹੋਰ ਇਮਾਰਤ ਬਣਾਉਣੀ ਆ, ਉਸ ਦੇ ਥੰਮਲੇ ਨੇ ਇਹ ਨਾ, ਵੀ ਆਹ ਥੰਮਲੇ ਬਣਾਏ ਪਏ ਨੇ ਉਸ ਚੀਜ਼ ਦੇ। ਪਰ ਨਹੀਂ, ਜਦੋਂ ਕੋਲੇ ਆਏ ਆ ਕੇ ਅੰਦਰ ਪਤਾ ਲੱਗਿਆ, ਦੇਖਿਆ ਤਾਂ ਚੀਜ਼ ਕੁਛ ਹੋਰ ਹੀ ਨਿਕਲੀ। ਕੀ ਨਿਕਲੀ ਉਹ ਤੁਹਾਨੂੰ ਦਿਖਾਉਂਦੇ ਆ, ਦੱਸਦੇ ਆ। ਇੱਕ ਵਾਰੀ ਪਹਿਲਾਂ ਇੱਧਰ ਹੀ ਨਜ਼ਰ ਮਾਰ ਲਓ ਹਨਾ, ਕਿੰਨੀ ਸੋਹਣੀ ਯਾਰ ਗੱਲਬਾਤ ਆ।
ਆ ਇੱਕ ਵੀਰ ਆਪਾਂ ਨੂੰ ਮਿਲਿਆ, ਇਹ ਤੋਂ ਵੀ ਆਪਾਂ ਨੂੰ ਥੋੜ੍ਹੀ ਬਹੁਤੀ ਜਾਣਕਾਰੀ ਮਿਲੀ ਕਿਉਂਕਿ ਇਹ ਪਹਿਲਾਂ ਅੰਦਰ ਘੁੰਮ ਕੇ ਆਇਆ ਸੀ, ਇਹ ਤੋਂ ਆਪਾਂ ਨੇ ਕੁਛ ਨਾ ਕੁਛ ਪੁੱਛਿਆ। ਸੋ ਜਿਹੜੇ ਦੋ ਚਿੱਟੇ ਤੁਸੀਂ ਦੇਖ ਰਹੇ ਹੋ ਨਾ ਥੰਮਲੇ ਚਿੱਟੇ ਦੋ, ਇਹ ਵੱਖਰੇ ਕਿਉਂ ਨੇ, ਇਹਨਾਂ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਜਿੰਨੇ ਵੀ ਇਹ ਸਾਰੇ ਲੱਗੇ ਹੋਏ ਨੇ ਨਾ, ਆਪਾਂ ਕਹਿ ਸਕਦੇ ਵੀ ਥੰਮਲੇ ਲੱਗੇ ਹੋਏ ਨੇ, ਇਹ ਸਾਰੇ ਹੀ ਥੰਮਲੇ ਦੋਸਤੋ ਉਹ ਥੰਮਲੇ ਨੇ ਜਿੰਨੇ ਇੱਥੇ ਸ਼ਹੀਦ ਹੋਏ ਨੇ। ਸਿੰਘ ਜਿੰਨੇ ਸ਼ਹੀਦ ਹੋਏ ਨੇ, ਸਾਰੇ ਸ਼ਹੀਦਾਂ ਦੇ ਨਾਮ ਤੇ ਇਹ ਕੱਲਾ ਕੱਲਾ ਜੋ ਥੰਮਲਾ ਗਾ ਬਣਿਆ ਪਿਆ। ਜਿਹੜੇ ਉਹ ਦੋ ਚਿੱਟੇ ਰੰਗ ਦੇ ਤੁਸੀਂ ਦੇਖ ਰਹੇ ਹੋ ਥੰਮਲੇ, ਦੋ ਚਿੱਟੇ ਰੰਗ ਦੇ ਬਣਾਏ ਹੋਏ ਨੇਗੇ। ਸੌਰੀ, ਮੈਂ ਮਾਫ ਕਰਨਾ ਜੇ ਥੰਮਲੇ ਸ਼ਬਦ ਮੈਂ ਗਲਤ ਵਰਤ ਰਿਹਾ ਹੋਵਾਂ। ਅਤੇ ਇਹ ਜਿਹੜੇ ਦੋ ਚਿੱਟੇ ਰੰਗ ਦੇ ਥੰਮਲੇ ਨੇ, ਇਹ ਵੱਖਰੇ ਕਿਉਂ ਨੇ? ਇਹ ਉਹ ਥੰਮਲੇ ਨੇ ਬਣਾਏ ਗਏ ਨੇ ਗੁਰੂ ਸਾਹਿਬ ਦੇ ਜੋ ਬੱਚੇ ਦੋ ਸ਼ਹੀਦ ਹੋਏ ਸੀਗੇ ਇਸ ਜੰਗ ਵਿੱਚ, ਇਹ ਉਹਨਾਂ ਦੇ ਨੇ। ਜਿਹੜੇ ਸਾਈਡ 'ਤੇ ਤੁਸੀਂ ਇਹ ਥੰਮਲੇ ਦੇਖ ਰਹੇ ਹੋ, ਇਹ ਉਹ ਸ਼ਹੀਦਾਂ ਦੇ ਨੇ ਉਹ ਜਿਹੜੇ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋਏ। ਸਭ ਨੇ ਪਤਾ ਹੀ ਹੈ, ਪੰਜ ਪੰਜ ਦਾ ਜਥਾ ਬਣਾ ਕੇ ਜਿਹੜਾ ਭੇਜਿਆ ਜਾਂਦਾ ਸੀਗਾ, ਅਤੇ ਇਹ ਸਾਰੇ ਉਸ ਜਥੇ ਦੇ ਵਿੱਚੋਂ ਨੇ ਸਿੰਘ ਸਾਹਿਬ, ਜਿਨ੍ਹਾਂ ਦੇ ਇਕੱਲੇ ਇਕੱਲੇ ਸਿੰਘ ਦਾ ਨਾਂ ਲਿਖਿਆ ਹੋਇਆ ਥੰਮਲੇ ਦੇ ਉੱਤੇ। ਜੇਕਰ ਮੈਂ ਇਕੱਲੇ ਇਕੱਲੇ ਦਾ ਤੁਹਾਨੂੰ ਉਹ ਨਾਂ ਪੜ੍ਹਾਉਣ ਲੱਗ ਜਾਂ ਜਾਂ ਦਿਖਾਉਣ ਲੱਗ ਜਾਂ, ਵੀਡੀਓ ਨੂੰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਦਿਓ ਇਜਾਜ਼ਤ। ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਕਰਨਾ ਤੁਹਾਡਾ ਆਪਦਾ ਡਿਸੀਜਨ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਲਾਇਕ, ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰੀ ਆਪਣੇ ਪਰਿਵਾਰ ਸਮੇਤ ਇੱਥੇ ਜ਼ਰੂਰ ਆ ਕੇ ਜਾਇਓ ਜੀ। ਸੋ ਜਿੰਨੇ ਮੇਰੇ ਵੀਰ ਨੇ ਸਾਰੀ ਵੀਡੀਓ ਦੇਖੀ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਲਾਇਕ, ਸ਼ੇਅਰ ਜ਼ਰੂਰ ਕਰ ਦਿਓ। ਸੋ ਸਾਰਿਆਂ ਦਾ ਬਹੁਤ ਬਹੁਤ।